ਇੱਕ ਬੜੇ ਅਫਸੋਸ ਦੀ ਗੱਲ ਹੈ ਕਿ ਪਾਕਿਸਤਾਨ ਦੇ ਮਸ਼ਹੂਰ ਗਜ਼ਲ ਗਾਇਕ ਗੁਲਾਮ ਅਲੀ ਨੂੰ ਆਪਣੇ ਭਾਰਤ ਵਿੱਚ ਸਾਰੇ ਪ੍ਰੋਗਰਾਮ ਰੱਦ ਕਰਨੇ ਪਏ ਨੇ... ਗੁਲਾਮ ਅਲੀ ਸਾਹਬ ਸ਼ਿਵ ਸੈਨਾ ਦੇ ਵਿਰੋਧ ਕਰਕੇ ਪੂਨਾ ਅਤੇ ਮੁੰਬਈ ਵਿੱਚ ਆਪਣੇ ਪ੍ਰੋਗਰਾਮ ਨਹੀਂ ਕਰ ਸਕੇ ਸਨ... ਫਿਰ ਆਮ ਆਦਮੀ ਪਾਰਟੀ ਦੇ ਸੱਦੇ ਤੇ ਉਹਨਾਂ ਨੇ ਦਿੱਲੀ 'ਚ ਦੋ ਸ਼ੋਅ ਪਲਾਨ ਕੀਤੇ ਸਨ... ਪਰ ਅਸਹਿਣਸ਼ੀਲਤਾ ਦੇ ਮਾਹੌਲ ਨੂੰ ਦੇਖਦਿਆਂ ਹੋਇਆਂ ਉਹਨਾਂ ਹਾਲ ਦੀ ਘੜੀ ਇਹ ਵੀ ਰੱਦ ਕਰਨ ਦਾ ਫੈਸਲਾ ਲਿਆ ਹੈ... ਇਹ ਸਰਕਾਰ ਦੀ ਕਾਰਗੁਜ਼ਾਰੀ ਉੱਪਰ ਬੜਾ ਵੱਡਾ ਸਵਾਲੀਆ ਨਿਸ਼ਾਨ ਖੜ੍ਹਾ ਕਰਦਾ ਹੈ... ਭਾਰਤ ਅਤੇ ਪਾਕਿਸਤਾਨ ਦਰਮਿਆਨ ਤਣਾਅ ਕਰਕੇ ਕਈ ਵਾਰਾਂ ਖੇਡਾਂ ਦੇ ਮੁਕਾਬਲੇ ਰੱਦ ਹੋਏ ਨੇ... ਹੁਣ ਇਹੋ ਹੀ ਸਿਲਸਿਲਾ ਸੰਗੀਤ ਦੇ ਖੇਤਰ ਵਿੱਚ ਵੀ ਹੋਣ ਲੱਗ ਪਿਆ ਹੈ... ਜਿਸ ਤਰ੍ਹਾਂ ਦੇ ਬਿਆਨ ਫਿਲਮੀ ਸਿਤਾਰੇ ਸ਼ਾਹਰੁਖ ਖਾਨ ਬਾਰੇ ਕੁਝ ਭਾਜਪਾ ਦੇ ਨੇਤਾਵਾਂ ਵੱਲੋਂ ਆਏ ਨੇ, ਉਸ ਤੋਂ ਬਾਅਦ ਇਹ ਕੋਈ ਵੱਡੀ ਹੈਰਾਨਗੀ ਨਹੀਂ ਹੋਵੇਗੀ ਜੇ ਇਹੋ ਜਿਹੇ ਵਿਵਾਦ ਸਾਡੀਆਂ ਫਿਲਮਾਂ ਨੂੰ ਵੀ ਘੇਰ ਲੈਣ... ਇਹ ਸਭ ਕੁਝ ਭਾਰਤ ਦੀ ਸਭਿਅਤਾ ਅਤੇ ਸੱਭਿਆਚਾਰ ਨੂੰ ਢਾਹ ਲਾਵੇਗਾ... ਇਸ ਸਭ ਨੂੰ ਰੋਕਣ ਲਈ ਕੀ ਕਰਨ ਦੀ ਲੋੜ ਹੈ... ਸ਼ਾਇਦ ਮੁਲਕ ਦੀਆਂ ਸਿਰਫ ਸਿਆਸੀ ਅਤੇ ਸਮਾਜਿਕ ਜਥੇਬੰਦੀਆਂ ਨੂੰ ਆਪਣੀ ਆਵਾਜ਼ ਹੀ ਨਹੀਂ ਚੁੱਕਣੀ ਚਾਹੀਦੀ, ਸਾਰੀਆਂ ਉਹ ਸੰਸਥਾਵਾਂ ਜਿਹੜੀਆਂ ਮੀਡੀਆ ਨਾਲ, ਖੇਡਾਂ ਨਾਲ, ਫਿਲਮਾਂ ਨਾਲ ਅਤੇ ਸੰਗੀਤ ਨਾਲ ਜੁੜੀਆਂ ਨੇ, ਉਹ ਵੀ ਆਪਣੀ ਆਵਾਜ਼ ਬੁਲੰਦ ਕਰਨ... ਪਰ ਇੱਥੇ ਤਾਂ ਭਾਜਪਾ ਦੀ ਭਾਜਪਾ ਦੀਆਂ ਅਕਾਲੀ ਦਲ ਵਰਗੀਆਂ ਭਾਈਵਾਲ ਪਾਰਟੀਆਂ ਵੀ ਆਪਣੇ ਨਿੱਜੀ ਸਵਾਰਥ ਕਰਕੇ ਚੁੱਪ ਨੇ...